ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਦਿੱਲੀ 'ਚ ਜਿੱਤ ਦੀ ਖੁਸ਼ੀ 'ਚ ਦਾਦੂਯੋਧ ਵਿਖੇ ਹਲਕਾ ਡੇਰਾ ਬਾਬਾ ਨਾਨਕ ਅਤੇ ਫਤਿਹਗੜ੍ਹ ਚੂੜੀਆਂ ਦੇ ਭਾਜਪਾ ਵਰਕਰਾਂ ਨੇ ਮਨਾਏ ਜਸ਼ਨ। ਰਵੀਕਰਨ ਸਿੰਘ ਕਾਹਲੋਂ ਵੱਲੋਂ BJP ਵਰਕਰਾਂ ਦਾ ਕੀਤਾ ਗਿਆ ਵਿਸ਼ਾਲ ਇਕੱਠ। 2027 'ਚ ਪੰਜਾਬ 'ਚ ਭਾਜਪਾ ਦੀ ਹੋਵੇਗੀ ਸਰਕਾਰ, ਕਿਹਾ ਹੀਰਾ ਵਾਲੀਆ ਅਤੇ ਰਵੀਕਰਨ ਸਿੰਘ ਕਾਹਲੋਂ ਨੇ। ਦਿੱਲੀ ਵਿਧਾਨ ਸਭਾ ਚੋਣਾਂ 'ਚ ਭਾਜਪਾ ਦੀ ਹੋਈ ਸ਼ਾਨਦਾਰ ਜਿੱਤ ਉੱਪਰ ਭਾਜਪਾ ਦੇ ਸੀਨੀਅਰ ਆਗੂ ਅਤੇ ਇੰਚਾਰਜ ਹਲਕਾ ਡੇਰਾ ਬਾਬਾ ਨਾਨਕ ਰਵੀਕਰਨ ਸਿੰਘ ਕਾਹਲੋਂ ਵੱਲੋਂ ਦਾਦੂਯੋਧ ਵਿਖੇ ਭਾਜਪਾ ਵਰਕਰਾਂ ਦਾ ਵਿਸ਼ਾਲ ਇਕੱਠ ਕੀਤਾ ਗਿਆ। ਇਸ ਮੌਕੇ ਭਾਜਪਾ ਆਗੂਆਂ ਅਤੇ ਵਰਕਰਾਂ ਨੇ ਖੁਸ਼ੀ 'ਚ ਆਤਿਸ਼ਬਾਜ਼ੀ ਚਲਾਈ ਅਤੇ ਲੱਡੂ ਵੰਡ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਤੇ ਮੁਬਾਰਕਾਂ ਦਿੱਤੀਆਂ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਜ਼ਿਲ੍ਹਾ ਪ੍ਰਧਾਨ ਹਰਸਿਮਰਨ ਸਿੰਘ ਹੀਰਾ ਵਾਲੀਆ, ਸੋਨੀ ਮੱਲੋਵਾਲੀ, ਡਾਕਟਰ ਦੇਵਗਨ, ਦਵਿੰਦਰ ਭੋਲਾ ਅਤੇ ਪਰਮੀਤ ਸਿੰਘ ਬਾਬਾ ਬੇਦੀ ਅਤੇ ਹਰੀਸ਼ ਅਰੋੜਾ ਨੇ ਕਿਹਾ ਕਿ ਦਿੱਲੀ 'ਚ ਝੂਠ ਦੀ ਵੱਡੀ ਹਾਰ ਹੋਈ ਹੈ ਅਤੇ ਸੱਚਾਈ ਦੀ ਵੱਡੀ ਜਿੱਤ ਹੋਈ ਹੈ ਅਤੇ ਇਸ ਦਾ ਅਸਰ ਪੰਜਾਬ 'ਚ ਵੀ ਪਵੇਗਾ ਅਤੇ 2027 'ਚ ਪੰਜਾਬ 'ਚ ਭਾਜਪਾ ਦੀ ਸਰਕਾਰ ਬਣੇਗੀ।
ਜੋ ਹੰਕਾਰਿਆ ਸੋ ਮਾਰਿਆ। ਸੋ ਆਪ ਸਰਕਾਰ ਹੰਕਾਰ ਦੇ ਵਿੱਚ ਆ ਚੁੱਕੀ ਸੀ, ਜਿਸ ਨੂੰ ਦਿੱਲੀ ਦੀ ਜਨਤਾ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਔਰ ਹੁਣ ਇਸ ਵੇਲੇ BJP ਦੀ ਤਮਾਮ ਲੀਡਰਸ਼ਿਪ ਪੰਜਾਬ ਦੇ ਵੱਲ ਮੂੰਹ ਕਰਕੇ ਦੇਖ ਰਹੀ ਹੈ।
ਸੋ ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਦਿੱਲੀ ਦੇ ਵਿੱਚ ਬੜੀ ਸ਼ਾਨਦਾਰ ਜਿੱਤ ਹੋਈ ਹੈ BJP party ਦੀ, ਤੁਹਾਡੀ ਆਪਣੀ ਪਾਰਟੀ ਦੀ। ਸੋ ਇਸੇ ਤਰ੍ਹਾਂ ਆਪਾਂ 2027 ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਜਿੱਤ ਇਸੇ ਤਰ੍ਹਾਂ ਕਰਨੀ ਆ ਤੇ ਕਾਹਲੋਂ ਸਾਹਿਬ ਦੇ ਝੰਡੇ ਚੜਾ ਦੇਣੇ ਆ।
ਇਹ ਇੱਕ ਇੱਕ ਬੰਦੇ ਦੇ ਨਾਲ ਸਿਰਫ ਇੱਕੋ ਆਵਾਜ਼ ਆਪਣੇ ਇਲਾਕੇ ਦੇ ਵਿੱਚ ਆਏ ਕਿ ਸਾਡੇ ਇਲਾਕੇ ਦੀ ਰਹਿਨਮਾਈ ਕਿਹਨੇ ਕਰਨੀ? ਉਸ ਬੰਦੇ ਨੇ ਰਹਿਨਮਾਈ ਕਰਨੀ ਆ ਜਿਹਦੇ ਵਿੱਚ ਜਾਨ ਹੈ, ਜਿਹੜਾ ਕਿ ਬੰਦੇ ਦੀ ਗੱਲ ਸੁਣਦਾ ਤੇ ਗੱਡੀਓਂ ਉਤਰ ਕੇ ਬੰਦੇ ਨੂੰ ਜੱਫੀ ਪਾਉਂਦਾ, ਉਹਦੀ ਗੱਲ ਸੁਣਨੀ ਹੈ ਤੇ ਜਿਹੜਾ ਗੱਡੀ ਤੋਂ ਜਵਾਬ ਦਿੰਦਾ ਉਹਦੀ ਗੱਲ ਨਹੀਂ ਆ ਸੁਣਨੀ।
ਉੱਥੇ ਵਰਕਰ ਲੱਗੇ ਸੀ, ਜਿਨ੍ਹਾਂ ਨੇ ਪੂਰੇ ਵੱਡੇ ਤਰੀਕੇ ਨਾਲ ਉੱਥੇ ਜਿਹੜੀ ਸਾਡੀ ਜਿੱਤ ਹੋਈ ਆ, 48 ਸੀਟਾਂ ਅਸੀਂ ਲੈ ਕੇ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ। 10 ਦੀ ਵੀ ਡਿਊਟੀ ਪਾਰਟੀ ਵੱਲੋਂ ਲੱਗੀ ਸੀ, ਮੈਂ ਵੀ 10 ਦਿਨ ਦਿੱਲੀ ਘੁੰਮ ਕੇ ਆਇਆ ਔਰ ਇੰਨੀ ਸੋਹਣੀ ਵਿਵਸਥਾ ਸੀ, ਇੰਨੇ ਵਧੀਆ ਵਰਕਰ।
ਦਿੱਲੀ ਦੀ BJP ਸਰਕਾਰ ਬਣਨ ਜਾ ਰਹੀ ਆ, ਉਹ ਦਿੱਲੀ ਦੀ ਜਿੱਤ ਤੇ ਵੀ ਬਹੁਤ ਬਹੁਤ ਵਧਾਈ ਦਿੰਦਾ।
ਇਹ 'ਚ ਕੋਈ ਦੂਜੀ ਰਾਏ ਨਹੀਂ। ਹਰ ਦੁੱਖ ਸੁੱਖ 'ਚ ਸ਼ਾਮਲ ਹੁੰਦੇ ਨੇ, ਕਿਤੇ ਪਤਾ ਲੱਗ ਜਾਵੇ ਉਸੇ ਵੇਲੇ ਪਹੁੰਚ ਜਾਂਦੇ ਨੇ, ਕਿਤੇ ਵਰਕਰ ਦੀ ਪਿੱਠ ਨਹੀਂ ਲੱਗਣ ਦਿੰਦੇ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਦਿੱਲੀ ਫਤਿਹ ਦੀ ਵਧਾਈ ਦਿੰਦਾ।
27 ਸਾਲ ਬਾਅਦ ਉਹ ਮੋਰਚਾ ਪੁੱਟਿਆ ਜਿਹੜਾ ਬੜਾ ਉੱਚੀ ਉੱਚੀ ਲਲਕਾਰਦਾ ਸੀ, ਮੋਦੀ ਸਾਹਿਬ ਤੁਹਾਨੂੰ ਦੂਜਾ ਜਨਮ ਲੈਣਾ ਪੈਣਾ ਮੈਨੂੰ ਹਰਾਉਣ ਨੂੰ। ਪਰਮਾਤਮਾ ਦੀ ਦੇਣ ਆ, ਬਾਣੀ 'ਚ ਵੀ ਲਿਖਿਆ ਵਾ, ਹੰਕਾਰਿਆ ਸੋ ਮਾਰਿਆ। ਉਹਦਾ ਹੰਕਾਰ ਦਿੱਲੀ ਵਾਲਿਆਂ ਤੋੜ ਦਿੱਤਾ।
ਦਿੱਲੀ ਵਿਧਾਨ ਸਭਾ ਚੋਣਾਂ 'ਚ ਭਾਜਪਾ ਦੀ ਹੋਈ ਬੰਪਰ ਜਿੱਤ ਨੂੰ ਲੈ ਕੇ ਹਲਕਾ ਡੇਰਾ ਬਾਬਾ ਨਾਨਕ ਅਤੇ ਫਤਿਹਗੜ੍ਹ ਚੂੜੀਆਂ ਦੇ ਭਾਜਪਾ ਵਰਕਰਾਂ ਵਿੱਚ ਕਾਫੀ ਖੁਸ਼ੀ ਪਾਈ ਜਾ ਰਹੀ ਹੈ ਤੇ ਇਸ ਖੁਸ਼ੀ ਨੂੰ ਸਾਂਝਾ ਕਰਨ ਲਈ ਪਿੰਡ ਦਾਦੂਯੋਧ ਵਿਖੇ ਰਵੀਕਰਨ ਸਿੰਘ ਕਾਹਲੋਂ ਵੱਲੋਂ ਇੱਕ ਸਮਾਗਮ ਦਾ ਆਯੋਜਿਤ ਵੀ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਹਲਕਾ ਡੇਰਾ ਬਾਬਾ ਨਾਨਕ ਤੋਂ ਭਾਜਪਾ ਆਗੂ ਅਤੇ ਵਰਕਰ ਸ਼ਾਮਲ ਹੋਏ ਤੇ ਇਸ ਮੌਕੇ ਉਹਨਾਂ ਵੱਲੋਂ ਮਠਿਆਈਆਂ ਵੀ ਵੰਡੀਆਂ ਗਈਆਂ ਤੇ ਇੱਕ ਦੂਜੇ ਦੇ ਮੂੰਹ ਵੀ ਮਿੱਠੇ ਕਰਵਾਏ ਗਏ ਅਤੇ ਇੱਕ ਦੂਜੇ ਨੂੰ ਭਾਜਪਾ ਦੀ ਦਿੱਲੀ 'ਚ ਹੋਈ ਸ਼ਾਨਦਾਰ ਜਿੱਤ ਦੀਆਂ ਮੁਬਾਰਕਾਂ ਵੀ ਦਿੱਤੀਆਂ ਗਈਆਂ। ਅਤੇ ਗੱਲਬਾਤ ਕਰਦੇ ਹਾਂ ਰਵੀਕਰਨ ਸਿੰਘ ਕਾਹਲੋਂ ਅਤੇ ਹੋਰ ਭਾਜਪਾ ਆਗੂਆਂ ਨਾਲ। ਰਵੀਕਰਨ ਜੀ, ਅੱਜ ਦਾਦੂਯੋਧ ਵਿਖੇ ਦਿੱਲੀ 'ਚ ਭਾਜਪਾ ਦੀ ਵੱਡੀ ਜਿੱਤ ਹੋਈ, ਇਤਿਹਾਸਕ ਜਿੱਤ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ? ਇੱਥੇ ਖੁਸ਼ੀਆਂ ਦਾ ਇੱਕ ਆਯੋਜਿਤ ਵੀ ਕੀਤਾ ਆ, ਆਤਿਸ਼ਬਾਜ਼ੀ ਵੀ ਚੱਲੀ ਆ, ਲੱਡੂ ਵੀ ਵੰਡੇ ਆ, ਵੱਡੀ ਗਿਣਤੀ 'ਚ ਭਾਜਪਾ ਵਰਕਰ ਇਕੱਠੇ ਹੋਏ।
ਸਭ ਤੋਂ ਪਹਿਲਾਂ ਮੈਂ ਸਾਰੀ ਸਮੁੱਚੀ ਜਿਹੜੀ ਸਾਡੀ ਬਟਾਲਾ ਦੀ ਟੀਮ ਆ, ਸਾਡੇ ਪ੍ਰਧਾਨ ਜੀ ਵੀ ਆਏ ਨੇ ਉਚੇਚੇ ਤੌਰ ਤੇ, ਇਹਨਾਂ ਵੱਲੋਂ ਤੇ ਆਪਣੀ ਟੀਮ ਸਾਰੀ ਜਿਹੜੀ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਦੀ ਟੀਮ ਹੈ, ਇਹਦੇ ਵੱਲੋਂ ਆਪਣੀ ਹਾਈ ਕਮਾਂਡ BJP Shri Narendra Modi ji ਪ੍ਰਧਾਨ ਮੰਤਰੀ ਜੀ, ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਸਾਹਿਬ ਤੇ ਜੇਪੀ ਨੱਡਾ ਜੀ ਤੇ ਦਿੱਲੀ ਦੀ ਜਿਹੜੀ ਸਮੁੱਚੀ ਸਾਡੀ ਟੀਮ ਆ, ਉਹਨੂੰ ਦਿਲ ਦੀਆਂ ਗਹਿਰਾਈਆਂ ਚੋਂ ਵਧਾਈ ਦਿੰਦਾ ਵਾਂ ਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਜਿਹਨੇ ਸਾਡੀ ਪਾਰਟੀ ਨੂੰ ਚੜ੍ਹਦੀ ਕਲਾ ਬੁਲੰਦੀ ਵੱਲ ਜਿਹੜੇ ਉਹ ਲੈ ਕੇ ਗਏ ਤੇ ਖਾਸ ਕਰਕੇ ਦਿੱਲੀ ਦੀ ਜਨਤਾ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ 27 ਸਾਲ ਬਾਅਦ ਇੱਕ ਇਤਿਹਾਸਕ ਫੈਸਲਾ ਕਰਕੇ ਦਿੱਲੀ ਦੇ ਵਿੱਚ BJP ਦੀ ਸਰਕਾਰ ਬਣਾਈ ਆ, ਦਿੱਲੀ ਫਤਿਹ ਕੀਤੀ ਆ ਤੇ ਹੁਣ ਉਸ ਫਤਿਹ ਨੂੰ ਅੱਜ ਜਸ਼ਨ ਮਨਾਉਂਦਿਆਂ ਮੇਰੇ ਗ੍ਰਹਿ ਦਾਦੂਯੋਧ ਵਿਖੇ ਸਾਰੇ ਸਮੁੱਚੇ ਸਾਡੇ ਜਿਹੜੇ ਵਰਕਰ ਨੇ, ਆਗੂ ਨੇ, ਉਹ ਆਏ ਨੇ ਤੇ ਅੱਜ ਅਸੀਂ ਸਾਰਿਆਂ ਨੇ ਇਕੱਠਿਆਂ ਹੋ ਕੇ ਜਸ਼ਨ ਮਨਾਇਆ ਵਾ ਤੇ ਉਸ ਜਸ਼ਨ ਨੂੰ ਜਿਹੜੀ ਦਿੱਲੀ ਫਤਿਹ ਆ ਉਹਨੂੰ 27 ਦੇ ਵਿੱਚ ਪੰਜਾਬ ਦੀ ਸਰਕਾਰ ਬਣਾਉਣ ਦੇ ਲਈ ਜਿਹੜਾ ਵਾ ਸੰਕਲਪ ਕਰਕੇ ਇੱਥੋਂ ਅੱਜ ਅਸੀਂ ਤੁਰਨ ਲੱਗੇ ਆ ਤੇ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਵਾ BJP ਦਾ ਬਹੁਤ ਵਧੀਆ ਆਉਣ ਵਾਲਾ। ਪੰਜਾਬ ਦੇ ਵਿੱਚ ਜੋ ਇਸ ਵੇਲੇ ਹਾਲਾਤ ਨੇ ਬਹੁਤ ਮਾੜੇ ਨੇ, ਚਾਰ ਚੁਫੇਰੇ ਤੁਸੀਂ ਵੇਖੋ ਜਿਵੇਂ ਫਿਰੌਤੀਆਂ, ਗੈਂਗਸਟਰਵਾਦ ਤੇ ਪੰਜਾਬ ਦੇ ਵਿੱਚ ਕਿਸੇ ਦਾ ਵੀ ਜਿਹੜਾ ਬੰਦਾ ਵਾ ਉਹਦਾ ਜੀਣਾ ਸੁਖਾਲਾ ਨਹੀਂ ਹੋਇਆ। ਰੋਜ਼ ਕਿਤੇ ਨਾ ਕਿਤੇ ਅਸੀਂ ਕਤਲ ਦੀ ਵਾਰਦਾਤ ਨੂੰ ਸੁਣਦੇ ਹਾਂ, ਵੇਖਦੇ ਹਾਂ, ਲੁੱਟਾਂ ਖੋਹਾਂ। ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਐਡੀ ਮਾੜੀ ਹੋ ਗਈ ਆ। ਅੱਗੇ ਲੋਕ ਗੱਲ ਕਰਦੇ ਹੁੰਦੇ ਸੀ ਕਿ ਯੂਪੀ ਦਾ ਜੰਗਲ ਰਾਜ ਆ, ਪਰ ਇਸ ਵੇਲੇ ਯੂਪੀ ਨੰਬਰ 1 ਦਾ ਸੂਬਾ ਵਾ। ਸਾਡੇ ਪੰਜਾਬ ਦੇ ਵਿੱਚੋਂ ਜਿਹੜੇ ਵਪਾਰੀ ਨੇ ਉਹ ਆਪਣਾ ਵਪਾਰ ਲੈ ਕੇ ਯੂਪੀ ਵੱਲ ਨੂੰ ਕੂਚ ਕਰ ਰਹੇ ਨੇ ਪੰਜਾਬ ਦੇ ਮਾੜੇ ਹਾਲਾਤਾਂ ਨੂੰ ਵੇਖਦੇ। ਸਾਡੀ ਇਹੋ ਹੀ ਆਉਣ ਵਾਲੀ ਸੜੀ ਆ 2027 ਦਾ ਜਿਹੜਾ ਵਾ ਇੱਕ ਪੰਜਾਬ ਦਾ ਵਿਕਾਸ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ, ਗੁੰਡਾ ਰਾਜ ਦਾ ਖਾਤਮਾ, ਭ੍ਰਿਸ਼ਟਾਚਾਰ ਦਾ ਖਾਤਮਾ ਦਾ ਉਹਦਾ ਲੈ ਕੇ ਅਸੀਂ ਜਿਹੜੀ ਆ ਆਉਣ ਵਾਲੀ 27 ਦੀ ਜਿਹੜੀ ਸਰਕਾਰ ਬਣਾਉਣ ਦਾ ਜਿਹੜਾ ਵਾ ਉਹ ਟੀਚਾ ਲੈ ਕੇ ਚੱਲੇ ਆ ਤੇ ਗੁਰੂ ਮਹਾਰਾਜ ਸਾਨੂੰ ਕਾਮਯਾਬੀ ਬਖਸ਼ਣਗੇ ਤੇ 27 ਦੇ ਵਿੱਚ BJP ਦੀ ਪੰਜਾਬ ਦੇ ਵਿੱਚ ਸਰਕਾਰ ਹੋਊਗੀ। ਮੈਂ ਇੱਕ ਵਾਰੀ ਫੇਰ ਸਾਰੇ ਵਰਕਰ ਸਾਥੀਆਂ ਦਾ, ਜਿਨ੍ਹਾਂ ਨੇ ਉਚੇਚੇ ਤੌਰ ਤੇ ਅੱਜ BJP ਦੇ ਜਿਹੜੀ ਆ ਜਸ਼ਨ ਮਨਾਉਣ, ਵਧਾਈ ਦਾ ਜਿਹੜਾ ਜਸ਼ਨ ਮਨਾਉਣ, ਜਿੱਤ ਦਾ ਜਸ਼ਨ ਮਨਾਉਣ ਨੂੰ ਇਕੱਠੇ ਹੋਏ ਆ, ਉਹਨਾਂ ਦਾ ਧੰਨਵਾਦ ਕਰਦਾ ਵਾਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪੰਜਾਬ ਤੇ ਜਿਹੜਾ ਹੁਣ ਆਮ ਆਦਮੀ ਤੇ ਕਿੰਨਾ ਅਸਰ ਪਊਗਾ ਜੀ ਪੰਜਾਬ ਵਿੱਚ? ਵੱਡਾ ਜਿਹੜੇ ਕਨਵੀਨਰ ਹਾਰ ਗਿਆ, ਡਿਪਟੀ ਸੀਐਮ ਹਾਰ ਗਿਆ ਜੀ ਉੱਥੇ ਦਿੱਲੀ 'ਚ, ਜਿਹੜਾ ਕਹਿੰਦੇ ਸੀ ਵੀ ਮੋਦੀ ਜਿਹੜੇ ਨੇ ਅਗਲੇ ਜਨਮ ਵਿੱਚ ਜਾ ਕੇ ਹਰਾਉਣਗੇ ਤੇ ਹਰਾ ਸਕਦੇ ਨੇ।
ਦੇਖੋ, ਅਰਵਿੰਦ ਕੇਜਰੀਵਾਲ ਦਾ ਹੰਕਾਰ ਬੋਲਦਾ ਸੀ ਉੱਥੇ। ਉਹ ਕਹਿੰਦੇ ਸੀ ਕਿ ਮੋਦੀ ਜੀ ਨੂੰ ਦੋ ਵਾਰੀ ਜਨਮ ਲੈਣਾ ਪੈਣਾ ਮੈਨੂੰ ਹਰਾਉਣ ਦੇ ਲਈ, ਪਰ ਪਰਮਾਤਮਾ ਦਾ ਇੱਕ ਬੜਾ ਵੱਡਾ ਬੋਲ ਆ, ਹੰਕਾਰਿਆ ਸੋ ਮਾਰਿਆ। ਕਨਵੀਨਰ ਹਾਰ ਗਿਆ। ਜਿਹੜੇ ਆਪਣੇ ਆਪ ਨੂੰ ਦੱਸਦੇ ਸੀ ਕਿ ਸਾਡਾ ਜਿਹੜਾ ਵਾ ਜੀ ਐਜੂਕੇਸ਼ਨ ਦਾ ਰੋਲ ਮਾਡਲ, ਉਹ ਉੱਡ ਗਿਆ। ਹਸਪਤਾਲ ਜਿਹੜੇ ਦੱਸਦੇ ਸੀ ਜੀ ਸਾਡੇ ਬਣਾਏ, ਉਹ ਉੱਡ ਗਏ। ਕਹਿਣ ਦਾ ਮੇਰੀ ਭਾਵ ਕਿ ਸਾਰੇ ਜਦੋਂ ਬੋਹੜ ਹੀ ਡਿੱਗ ਪਿਆ ਤੇ ਸਾਰਾ ਕੁਝ ਹੀ ਖਤਮ ਹੋ ਗਿਆ ਤੇ ਜਿਹੜੇ ਜਿੰਨੇ ਮਾਡਲ, ਰੋਲ ਮਾਡਲ ਦੱਸਦੇ, ਉਹ ਸਾਰੇ ਵੇਖ ਲਓ ਖਿੱਲਰ ਗਏ ਨੇ। ਲੋਕਾਂ ਨੇ ਜਿਹੜੀਆਂ ਇਹ ਮੁਫਤ ਦੀਆਂ ਸਹੂਲਤਾਂ ਦੀਆਂ ਗੱਲਾਂ ਕਰਦੇ ਸੀ ਨਾ, ਲੋਕਾਂ ਨੇ ਉਹਨਾਂ ਨੂੰ ਨਕਾਰਦਿਆਂ BJP ਦੀ ਸਰਕਾਰ ਬਣਾਈ ਆ, ਕਿਉਂਕਿ ਦਿੱਲੀ ਦੇ ਜੋ ਹਾਲਾਤ ਸੀ, ਦਿੱਲੀ ਦੇ ਵਿੱਚ ਜੋ ਕਹਿ ਸਕਦੇ ਵੀ ਜਿੰਨਾ ਗੰਦ ਪੈ ਚੁੱਕਾ ਸੀ, ਉਸ ਚੀਜ਼ ਦੇ ਖਾਤਮੇ ਦੇ ਲਈ ਲੋਕਾਂ ਨੇ BJP ਤੇ ਵਿਸ਼ਵਾਸ ਕਰਕੇ, ਮੋਦੀ ਜੀ ਤੇ ਵਿਸ਼ਵਾਸ ਕਰਕੇ ਦਿੱਲੀ ਦੇ ਵਿੱਚ ਸਰਕਾਰ ਬਣਾਈ ਆ। ਤੇ ਲੋਕ ਜਦੋਂ ਹਾਲੀ ਨਤੀਜੇ ਆਉਣੇ ਸ਼ੁਰੂ ਹੋਏ ਸੀ ਨੇ ਤੇ ਪੰਜਾਬ ਦੇ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਤੇ ਹੀ ਕਿ ਹੁਣ ਵਾਰੀ ਪੰਜਾਬ ਦੀ ਹੈ, ਕਿਉਂਕਿ ਲੋਕਾਂ ਨੂੰ ਵਿਸ਼ਵਾਸ ਆ ਕਿ ਮੋਦੀ ਜੀ ਜੋ ਪੰਜਾਬ ਦਾ ਵਿਕਾਸ ਕਰ ਸਕਦੇ ਨੇ, ਜੋ ਦੇਸ਼ ਦਾ ਵਿਕਾਸ ਕਰ ਸਕਦੇ, ਹੋਰ ਕੋਈ ਨਹੀਂ ਕਰ ਸਕਦਾ। ਆਉਣ ਵਾਲੀ ਸਰਕਾਰ 27 ਦੇ ਵਿੱਚ BJP ਦੀ ਹੋਏਗੀ।
ਜਿਹੜੀ ਦਿੱਲੀ ਦੇ ਵਿੱਚ ਇਤਿਹਾਸਕ ਜਿੱਤ ਹੋਈ ਆ, ਉਸ ਦੇ ਸੰਬੰਧ ਵਿੱਚ ਅੱਜ ਸਰਦਾਰ ਰਵੀਕਰਨ ਸਿੰਘ ਕਾਹਲੋਂ ਦੇ ਗ੍ਰਹਿ ਵਿਖੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਬਹੁਤ ਵੱਡਾ ਇਕੱਠ, ਜਿਨ੍ਹਾਂ ਨੇ ਸਾਰਿਆਂ ਨੇ ਇਹ ਮੁਬਾਰਕਬਾਦ ਕਬੂਲੀ ਔਰ ਹਾਈ ਕਮਾਨ ਨੂੰ ਮੁਬਾਰਕਬਾਦ ਦਿੱਤੀ ਆ।
ਲੋਕ ਪੱਬਾਂ ਭਾਰ, ਪਰ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਾ, ਜਿਹੜਾ ਬੜਾ ਵੱਡਾ ਬੋਹੜ ਆਪਣੇ ਆਪ ਨੂੰ ਸਮਝਦਾ ਸੀ, ਹੰਕਾਰਿਆ ਸੀ ਕਿ ਦੂਜੇ ਜਨਮ ਦੇ ਵਿੱਚ ਵੀ BJP ਜਾਂ ਮੋਦੀ ਜੀ ਇੱਥੇ ਨਹੀਂ ਆ ਸਕਦੇ, ਉਹ ਲੋਕਾਂ ਨੇ ਫਤਵਾ ਦੇ ਕੇ ਸਾਬਤ ਕਰ ਦਿੱਤਾ। ਸੋ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਮਲੀਆ ਮੇਟ ਹੋਣ ਵਾਲਾ ਵਾ, ਹੋ ਹੀ ਗਿਆ ਵਾ, ਤੇ ਸਾਰੇ ਲੋਕਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਵਾਂ ਔਰ ਸਰਦਾਰ ਰਵੀਕਰਨ ਸਿੰਘ ਕਾਹਲੋਂ ਜੀ ਨੇ ਜੋ ਇਹ ਇਕੱਠ ਕੀਤਾ, ਇਹਨਾਂ ਨੂੰ ਬਹੁਤ ਬਹੁਤ ਦਿਲੋਂ ਮੁਬਾਰਕਬਾਦ।
ਦਿੱਲੀ ਦੀ ਜਿੱਤ ਜਿਹੜੀ ਹੈ, ਬੜੀ ਇੱਕ ਇਤਿਹਾਸਕ ਜਿੱਤ ਹੋਈ ਹੈ। ਬਾਠ ਸਾਹਿਬ, ਦਿੱਲੀ ਦੀ ਜਿੱਤ ਨੇ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੱਤੀ ਹੈ ਕਿ ਆਉਣ ਵਾਲੀ 27 ਦੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ, ਉਹ ਭਾਰਤੀ ਜਨਤਾ ਪਾਰਟੀ ਦੀ ਹੋਏਗੀ। ਇਸ ਜਿੱਤ ਦੀ ਖੁਸ਼ੀ ਦੇ ਵਿੱਚ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ, ਅੱਜ ਸਰਦਾਰ ਰਵੀਕਰਨ ਸਿੰਘ ਜੀ ਕਾਹਲੋਂ ਜੀ ਦੇ ਘਰ ਜੋ ਇਕੱਠ ਹੋਇਆ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਤੇ ਤੁਹਾਡਾ ਵੀ ਤੇ ਤੁਹਾਡੇ ਚੈਨਲ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਆਣ ਕੇ ਏਡੀ ਵੱਡੀ ਇਸ ਕਵਰੇਜ ਨੂੰ ਜਿਹੜਾ ਵਾ ਉਹ ਕਵਰ ਕੀਤਾ। ਬਹੁਤ ਬਹੁਤ ਤੁਹਾਡਾ ਧੰਨਵਾਦ।
ਬਹੁਤ ਵੱਡੀ ਗਿਣਤੀ 'ਚ ਅੱਜ ਵਰਕਰ ਪਹੁੰਚੇ ਆ ਵਧਾਈ ਦੇਣ ਵਾਸਤੇ, BJP ਦਿੱਲੀ ਜਿੱਤ ਵਾਸਤੇ। ਖੁਸ਼ੀ 'ਚ ਆ, ਮਠਿਆਈਆਂ ਦੇ ਡੱਬੇ ਵੰਡੇ ਜਾਂਦੇ ਆ, ਪਕੌੜੇ ਨਿਕਲੇ ਆ। ਬਹੁਤ ਬਹੁਤ ਵਧਾਈਆਂ ਹੋਣ।
ਦਿੱਲੀ ਦੀ ਜਿੱਤ ਨੂੰ ਲੈ ਕੇ।
ਦਿੱਲੀ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਵੇਖੋ, ਅੱਜ ਤੁਸੀਂ ਰਵੀਕਰਨ ਸਿੰਘ ਕਾਹਲੋਂ ਸਾਹਿਬ ਨਾਲੋਂ ਪ੍ਰੋਗਰਾਮ ਰੱਖਿਆ ਗਿਆ ਜੀ। ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੋਈ ਹੈ ਤੇ 2027 ਦੇ ਵਿੱਚ ਵੀ ਇੱਥੇ ਪੰਜਾਬ ਦੇ ਵਿੱਚ BJP ਆਵੇਗੀ ਜੀ ਤੇ ਨਰਿੰਦਰ ਮੋਦੀ ਹੁਣਾਂ ਦਾ ਸਾਥ ਦੇਣਗੇ ਜੀ, ਪੰਜਾਬ ਦੇ ਲੋਕ ਨਾਲ ਨੇ। ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਰਵੀਕਰਨ ਸਿੰਘ ਕਾਹਲੋਂ ਜੀ ਨੇ, ਇਹਨਾਂ ਦੇ ਨਾਲ ਨੇ, ਸਾਰੀ ਸੰਗਤ ਹੀ ਇਹਨਾਂ ਦੇ ਨਾਲ ਆ ਜੀ।
ਤੁਹਾਡਾ ਆਪਣਾ ਕਿਹੜਾ ਪਿੰਡ?
ਜਾਂਗਲਾ ਜੀ। ਵਿੱਕੀ।
ਅਸੀਂ ਅੱਜ ਦਾਦੂਯੋਧ ਵਿਖੇ ਤੁਸੀਂ ਪਹੁੰਚੇ ਹੋ, ਜਸ਼ਨ ਮਨਾਇਆ ਜਾ ਰਿਹਾ ਹੈ ਭਾਜਪਾ ਦੀ ਜਿੱਤ ਨੂੰ ਲੈ ਕੇ, ਕੀ ਕਹਿੰਦੇ ਜੀ?
ਸਾਨੂੰ ਸਰ ਬਹੁਤ ਹੀ ਇਹ ਖੁਸ਼ੀ ਵਾਲੀ ਯਾਨੀ ਕਿ ਖਬਰ ਹੈ ਵੀ ਜਿਹੜੀ ਸਾਨੂੰ ਦਿੱਲੀ ਸਰਕਾਰ ਦੇ ਵਿੱਚ ਵੀ ਯਾਨੀ ਕਿ ਸਾਡੀ ਭਾਜਪਾ ਸਰਕਾਰ ਆ ਗਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਪੰਜਾਬ ਦੇ ਵਿੱਚ ਪੂਰਾ ਮਾਣ ਆ ਪੰਜਾਬੀਆਂ ਉੱਤੇ ਵੀ ਇੱਥੇ ਵੀ ਭਾਜਪਾ ਪੂਰੇ ਯਾਨੀ ਕਿ ਨਿੱਤਰ ਕੇ ਉਤਰੂਗੀ। ਇਸ ਕਰਕੇ ਅਸੀਂ ਤਨੋਂ ਮਨੋਂ ਸਤਿਕਾਰ ਆ ਸਾਨੂੰ ਸਰਦਾਰ ਰਵੀਕਰਨ ਸਿੰਘ ਕਾਹਲੋਂ ਸਾਹਿਬ ਨੂੰ ਅਸੀਂ ਵਧਾਈ ਦੇਣ ਆਏ ਆ, ਸਾਰੇ ਜਾਣੇ ਸਹਿਯੋਗ ਦੇਣ ਆਏ ਆ ਵੀ ਤੁਹਾਡੇ ਨਾਲ ਆ, ਆਪਾਂ ਇੱਕ ਮੁੱਠ ਹੋ ਕੇ ਤੁਰਾਂਗੇ ਪੂਰੇ ਪੰਜਾਬ ਵਾਸੀ। ਇੱਥੇ ਵੀ ਮੋਦੀ ਸਰਕਾਰ ਦੀ ਪੂਰੀ ਆਪਾਂ ਜਿੱਤ ਹਾਸਲ ਕਰਕੇ ਇਹਨਾਂ ਨੂੰ ਅਗਲੀ ਵਾਰ ਆਪਾਂ ਪੂਰੀ ਜਿੱਤ ਪ੍ਰਾਪਤੀ ਕਰਾਵਾਂਗੇ ਇਹਨਾਂ ਨੂੰ ਜੀ।
ਇਹ ਕਿਹੜਾ ਪਿੰਡ ਜੀ?
ਇਹ ਆਪਣਾ ਦਾਦੀ ਜੋਧਿਆ ਜੀ।
ਦਿੱਲੀ ਦੀ ਜਿੱਤ ਦੇ ਉੱਤੇ ਸਰਦਾਰ ਰਵੀਕਰਨ ਸਿੰਘ ਕਾਹਲੋਂ ਨੇ ਪਾਰਟੀ ਦਿੱਤੀ ਹੈ, ਬਹੁਤ ਤਗੜੀ ਹੈ, ਜਿੱਤਿਆ ਤੇ ਹੁਣ ਅਗਾਂਹ ਆਉਣ ਵਾਲਾ ਸਮਾਂ ਜਿਹੜਾ ਸਾਡੇ ਪੰਜਾਬ ਦਾ ਵਾ, ਪੰਜਾਬ 'ਚ ਵੀ ਤਗੜੇ ਹੋ ਗਏ ਜਿਹੜਾ ਵਾ ਇਹਨਾਂ ਨੂੰ ਵੋਟਾਂ ਪਾ ਕੇ ਤੇ ਪੰਜਾਬ 'ਚ ਵੀ BJP ਦੀ ਸਰਕਾਰ ਤਗੜੇ ਹੋ ਕੇ ਲਿਆਵਾਂਗੇ।
ਹਾਂਜੀ, ਕੀ ਨਾਂ ਜੀ ਆਪਣਾ?
ਹਰਦੇਵ ਸਿੰਘ ਮੇਰਾ ਨਾਮ ਹੈ ਜੀ।
ਕਿਹੜਾ ਪਿੰਡ?
ਪਿੰਡ ਮੇਰਾ ਅਲੀਵਾਲ ਦੇ ਨਾਲ ਹੈ ਜੀ, ਬਾਜਪੁਰ।
ਅੱਜ ਦਾਦੂਯੋਧ ਵਿਖੇ ਜਸ਼ਨ ਮਨਾਏ ਜਾ ਰਹੇ ਭਾਜਪਾ ਦੀ ਦਿੱਲੀ ਜਿੱਤ ਉੱਪਰ।
ਜੀ, ਕੀ ਕਹਿਣਾ, ਦੇਖੋ, ਇੱਕ ਇਤਿਹਾਸਕ ਜਿੱਤ ਹੋਈ ਆ ਤੇ ਬਹੁਤ ਲੰਮੇ ਸਮੇਂ ਤੋਂ ਬਾਅਦ ਹੋਈ ਆ ਦਿੱਲੀ ਦੇ ਵਿੱਚ। ਦਿੱਲੀ ਸਾਡੀ ਜਿਹੜੀ ਹੈ, ਇਹ ਦੇਖੋ ਇੰਡੀਆ ਦਾ ਇੱਕ ਦਿਲ ਆ ਜੇ ਜਿੱਦਾਂ ਮਨੁੱਖ ਦੇ ਦਿਲ ਤੇ ਕਬਜ਼ਾ ਹੁੰਦਾ, ਇਸੇ ਤਰ੍ਹਾਂ ਹੀ ਦਿੱਲੀ ਦੇ ਉੱਤੇ ਹਿੰਦੁਸਤਾਨ ਦਾ ਕਬਜ਼ਾ ਆ ਤੇ ਜਿਹੜਾ ਹਿੰਦੁਸਤਾਨ ਦੇ ਦਿੱਲੀ ਦੇ ਕਬਜ਼ਾ ਭਾਜਪਾ ਦਾ ਹੋਇਆ, ਇਸੇ ਤਰ੍ਹਾਂ ਆਪਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਆਪਾਂ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਬਦਲਾਅ ਹੋਣ ਜਾ ਰਿਹਾ ਆ ਤੇ ਸਰਕਾਰ ਜਿਹੜੀ ਆ ਆਉਣ ਵਾਲੀ ਉਹ BJP ਦੀ ਹੀ ਬਣਨੀ ਆ, ਕਿਉਂਕਿ ਮੋਦੀ ਸਾਹਿਬ ਬਹੁਤ ਵਧੀਆ ਤਰੀਕੇ ਦੇ ਨਾਲ ਹਰ ਵਰਗ ਨੂੰ ਸਕੀਮਾਂ ਦੇ ਰਹੇ ਆ ਤੇ ਉਹਨਾਂ ਦਾ ਜਿਹੜਾ ਮਨੋਰਥ ਆ ਉਹ ਸਾਰੇ ਹੀ ਰਾਜਾਂ ਦੇ ਵਿੱਚ BJP ਦੀ ਸਰਕਾਰ ਬਣਾਉਣ ਦਾ ਉਹਨਾਂ ਦਾ ਜਿਹੜਾ ਮਨੋਰਥ ਆ ਉਹ ਪਰਮਾਤਮਾ ਵੀ ਪੂਰਾ ਕਰੇਗਾ ਔਰ ਜਨਤਾ ਵੀ ਪੂਰਾ ਕਰੇਗੀ।
ਸਮਝਦੇ ਵੀ ਪਿੰਡਾਂ 'ਚ BJP ਨੂੰ ਸਮਰਥਨ ਮਿਲੇਗਾ?
ਦੇਖੋ ਜੀ, ਪਿੰਡਾਂ ਦੇ ਵਿੱਚ ਬਿਲਕੁਲ ਸਰਦਾਰ ਰਵੀਕਰਨ ਕਾਹਲੋਂ ਸਾਹਿਬ ਦੇ ਆਉਣ ਦੇ ਨਾਲ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਸਾਡੇ ਬੂਥ ਲੱਗੇ ਪਿਛਲੀ ਵਾਰੀ ਵੀ ਤੇ ਗਾਂਹ ਵੀ ਸਾਨੂੰ ਬਹੁਤ ਵੱਡੇ ਪੱਧਰ ਤੇ ਉਮੀਦ ਆ ਵੀ ਸਾਡੇ ਜਿਹੜੇ ਵਰਕਰ ਨੇ ਧੜਾ ਧੜ ਸਾਡੇ ਨਾਲ ਜੁੜ ਰਹੇ ਨੇ BJP ਦੇ ਨਾਲ। ਕਾਹਲੋਂ ਸਾਹਿਬ ਦਾ ਵੀ ਬਹੁਤ ਦੋਨਾਂ ਹਲਕਿਆਂ ਦੇ ਵਿੱਚ ਅਸਰ ਰਸੂਖ ਆ, ਲੋਕ ਬਹੁਤ ਵੱਡੇ ਪੱਧਰ ਦੇ ਨਾਲ ਜਿਹੜੇ ਨੇ BJP ਨਾਲ ਜੁੜ ਰਹੇ ਆ ਜੀ ਪਿੰਡਾਂ ਦੇ ਵਿੱਚ।
ਮੈਂ ਦਲਵੀਰ ਸਿੰਘ, ਸਰਪੰਚ ਪਿੰਡ ਤੇਜਾ ਖੁਰਦ। ਅਸੀਂ ਸ਼ੁਰੂ ਤੋਂ ਕਾਹਲੋਂ ਸਾਹਿਬ ਦੇ ਨਾਲ ਹੈ। ਜਦੋਂ ਭਾਜਪਾ 'ਚ ਆਏ, ਅਸੀਂ ਨਾਲ ਹੀ ਆਏ ਆ। ਤਗੜੇ ਹੋ ਕੇ ਅਸੀਂ ਪਿੰਡ ਪੱਧਰ ਤੇ ਮਿਹਨਤ ਕੀਤੀ ਆ ਤੇ ਬੜੇ ਸੱਜਣ ਸਾਡੇ ਨਾਲ ਤੁਰ ਪਏ ਆ ਤੇ ਅਸੀਂ ਚਾਹੁੰਦੇ ਆ ਵੀ ਆਉਣ ਵਾਲਾ ਟਾਈਮ ਜਿਹੜਾ ਆ ਉਹ ਭਾਜਪਾ ਦਾ ਹੋਊਗਾ। ਜਿੱਦਾਂ ਦਿੱਲੀ 'ਚ ਬਦਲਾਅ ਹੋਇਆ, ਇੱਥੇ ਪੰਜਾਬ 'ਚ ਵੀ ਡਬਲ ਇੰਜਨ ਦੀ ਸਰਕਾਰ ਬਣੇਗੀ ਤੇ ਤਗੜੇ ਹੋ ਕੇ ਹੰਭਲਾ ਮਾਰਾਂਗੇ ਤੇ ਆ ਜਿਹੜਾ ਡੁਪਲੀਕੇਟ ਸਰਕਾਰ ਹੈ, ਇਸ ਤੋਂ ਨਿਜਾਤ ਪਾਵਾਂਗੇ।